ਕਿਵੇਂ ਵੇਖ ਰਹੇ ਹੋ ਪੰਜਵੜ ਪਿੰਡ 'ਚ ਤੁਸੀਂ ਬੈਠੇ ਹੋ ਇਸ ਟਾਈਮ ਦੇ ਉੱਤੇ, ਇਸ ਹਲਕੇ 'ਚ ਵਿਚਰ ਰਹੇ ਹੋ, ਕਿਵੇਂ ਦਾ ਮਾਹੌਲ ਆ?
ਵਧੀਆ ਮਾਹੌਲ। ਪੰਜਵੜ ਪਿੰਡ ਜਿਹੜਾ ਉਹ ਬੜਾ ਪੰਥਕ ਪਿੰਡ ਆ ਤੇ ਸਾਡੇ ਯੋਧਿਆਂ ਦਾ ਪਿੰਡ ਹੈ। ਇਸ ਕਰਕੇ ਮੈਂ ਅੱਜ ਸਵੇਰ ਦੀ ਰੋਡ ਸ਼ੋਅ ਦੇ ਨਾਲ ਹਾਂ ਤੇ ਇਹ ਪਿਛਲੇ ਪਿੰਡ ਤੋਂ ਹੀ ਮੈਂ ਅੱਗੇ ਅੱਗੇ ਇੱਧਰ ਆ ਗਈ ਹਾਂ। ਤੇ ਇਸ ਬੱਚੇ ਨੂੰ ਕੌਮ ਨੇ ਥਾਪੜਾ ਦੇ ਕੇ ਸਾਂਝਾ ਉਮੀਦਵਾਰ ਐਲਾਨ ਕੇ ਇਹਨੂੰ ਤੋਰਿਆ। ਤੇ ਮੇਰੀ ਇਹ ਅਪੀਲ ਹੈ, ਬੇਨਤੀ ਹੈ ਸਾਰੀ ਕੌਮ ਦੇ ਜਿੰਨੇ ਵੀ ਸੁਹਿਰਦ ਵੋਟਰ ਨੇ ਵੀ ਇੱਕ ਇੱਕ ਵੋਟ ਜਿਹੜੀ ਆ ਉਹ ਇਸ ਬੱਚੇ ਨੂੰ ਪਾਓ, ਜ਼ੁਲਮ ਦੇ ਖਿਲਾਫ, ਧੱਕੇਸ਼ਾਹੀਆਂ ਦੇ ਖਿਲਾਫ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਭਾਈ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ ਕੌਮੀ ਯੋਧਾ, ਕੌਮੀ ਬੱਚਾ ਹੈ ਤੇ ਇਹਦੀ ਪਿੱਠ ਦੇ ਉੱਤੇ ਹਰ ਸਿੱਖ, ਹਰ ਭੈਣ ਭਰਾ, ਹਰ ਇਲਾਕੇ ਦਾ ਵੋਟਰ ਜਿਹੜਾ ਇਹਦੇ ਪਿੱਠ ਤੇ ਖੜਾ ਹੋਵੇ ਤੇ ਇਹਨੂੰ ਇੱਕ ਇੱਕ ਵੋਟ ਪਾ ਕੇ ਜਿਤਾਵੇ, ਕਿਉਂਕਿ ਇਹਦਾ ਹੱਕ ਬਣਦਾ ਹੈ। ਇਹ ਜ਼ੁਲਮ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ਆ ਯੋਧਿਆਂ ਨੂੰ ਅਸੀਂ ਉਹਨਾਂ ਦੀ ਪਿੱਠ ਨਾ ਲੱਗਣ ਦਈਏ। ਜਿਹੜੇ ਯੋਧੇ ਹੁੰਦੇ ਆ ਨਾ, ਜਿਹੜੇ ਸੱਚ ਦੇ ਮਾਰਗ ਤੇ ਤੁਰਦੇ ਨੇ, ਜਿਹੜੇ ਹੱਕ ਦੀ ਗੱਲ ਕਰਦੇ ਨੇ, ਸੱਚ ਦੀ ਗੱਲ ਕਰਦੇ ਨੇ, ਉਹ ਘਰੋਂ ਕੱਫਣ ਬੰਨ੍ਹ ਕੇ ਤੁਰਦੇ ਨੇ ਸਿਰ ਦੇ ਉੱਤੇ। ਉਹ ਇਹ ਨਹੀਂ ਦੇਖਦੇ ਵੀ ਸਾਡੇ ਬੱਚਿਆਂ ਦਾ ਕੀ ਬਣੇਗਾ, ਸਾਡੇ ਪਰਿਵਾਰ ਦਾ ਕੀ ਬਣੇਗਾ, ਜਾਂ ਸਾਨੂੰ ਕਿੰਨਾ ਕੋਈ ਜਲੀਲ ਕਰੇਗੀ, ਜਾਂ ਸਰਕਾਰ ਸਾਨੂੰ ਕਿਸ ਮੌਤ ਮਾਰੇਗੀ। ਉਹ ਇਹ ਚੀਜ਼ਾਂ ਦਾ ਪਰਵਾਹ ਨਹੀਂ ਕਰਦੇ। ਅਣਖੀਲੇ ਯੋਧਿਆਂ ਦੀ ਇਹ ਨਿਸ਼ਾਨੀ ਹੁੰਦੀ ਆ। ਉਹਨਾਂ ਨੇ ਮੌਕਾ ਹੱਥੋਂ ਨਹੀਂ ਜਾਣ ਦੇਣਾ ਹੁੰਦਾ। ਉਹ ਉਹਦੇ ਕਾਬੂ ਆ ਗਿਆ, ਉਹ ਤੇ ਉਹਨੇ ਚਾੜ੍ਹਤਾ ਗੱਡੀ, ਉਹ ਵਧਾਈ ਦਾ ਪਾਤਰ ਹੈ।
ਤੁਸੀਂ ਬਾਦਲ ਧੜੇ ਦੀ ਗੱਲ ਕੀਤੀ, ਉਹਨਾਂ ਵੱਲੋਂ ਜਿਹੜਾ ਉਮੀਦਵਾਰ ਖਿਲਾਰਿਆ ਗਿਆ ਬੀਬੀ ਸੁਖਵਿੰਦਰ ਕੌਰ ਜੀ, ਉਹ ਦੱਸਿਆ ਜਾ ਰਿਹਾ ਕਿ ਉਹ ਪਤਨੀ ਆ ਜਿਹੜੇ ਧਰਮੀ ਫੌਜੀ ਆ ਉਸ ਪਰਿਵਾਰ ਦੇ ਵਿੱਚੋਂ ਆ। ਕੋਈ ਫਰਕ ਪਊਗਾ ਵੋਟਾਂ 'ਚ, ਵੰਡੀਆਂ ਵੀ ਜਾ ਸਕਦੀਆਂ?
ਜਿਮਨੀ ਚੋਣ ਦੇ ਵਿੱਚ ਸਰਕਾਰ, ਮੌਜੂਦਾ ਸਰਕਾਰ ਦਾ ਦਬਦਬਾ ਰਹਿੰਦਾ। ਉਹਨਾਂ ਨੇ ਸ਼ੁਰੂ ਤੋਂ ਹੀ ਇਹ ਨੀਤੀ ਅਪਣਾਈ ਹੈ ਵੀ ਪਾੜੋ ਤੇ ਰਾਜ ਕਰੋ। ਪਹਿਲੇ ਸਾਨੂੰ ਖੇਰੂ ਖੇਰੂ ਕੀਤਾ ਹੋਇਆ ਤੇ ਬਾਦਲਾਂ ਨੇ ਕੋਈ ਨਾ ਕੋਈ ਬਦਲ ਲੱਭਣਾ ਹੀ ਹੁੰਦਾ ਪੰਥਕ ਵੋਟ ਤੋੜਨ ਵਾਸਤੇ। ਤੇ ਉਹ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਉਸ ਬੀਬੀ ਨੂੰ ਲਿਆ ਕੇ ਖੜਾ ਕੀਤਾ, ਜਦ ਕਿ ਮੇਰਾ ਖਿਆਲ ਮੈਂ ਸੁਣਨ 'ਚ ਆਇਆ ਵੀ ਉਹ ਬੀਬੀ ਦਾ ਘਰ ਵਾਲੇ ਦਾ ਕਿਤੇ ਕਿਸੇ ਧਰਮੀ ਫੌਜੀਆਂ ਦੀ ਲਿਸਟ ਵਿੱਚ ਨਾਂ ਹੀ ਨਹੀਂ ਹੈਗਾ।
ਆਮ ਆਦਮੀ ਪਾਰਟੀ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਤੁਸੀਂ?
ਆਮ ਆਦਮੀ ਕਾਹਦੀ ਪਾਰਟੀ ਆ ਇਹ? ਕੋਈ ਪਾਰਟੀ ਨਹੀਂ ਗੀ। ਇਹ ਤਾਂ ਤੁਹਾਡੇ ਦੋਵਾਂ ਧਿਰਾਂ ਦੇ, ਜਿਹੜੀਆਂ ਕਾਂਗਰਸ ਤੇ ਜਿਹੜੀ ਅਕਾਲੀ ਸਰਕਾਰ ਸੀਗੀ, ਬੀਜੇਪੀ ਪਲੱਸ, ਇਹਨਾਂ ਸਰਕਾਰਾਂ ਤੋਂ ਦੁਖੀ ਸੀਗੇ ਲੋਕ ਤੇ ਇਹਨਾਂ ਦੀ ਲਾਟਰੀ ਨਿਕਲ ਆਈ। ਥਰਡ ਪਰਸਨ ਨੂੰ ਉਹਨਾਂ ਨੇ ਵੋਟਾਂ ਪਾਤੀਆਂ ਤੇ ਇਹਨਾਂ ਦੀ ਲਾਟਰੀ ਨਿਕਲ ਆਈ। ਇਹ ਕੋਈ ਯੋਗ ਥੋੜੀ ਸੀ ਸਰਕਾਰ। ਰਾਜਾ ਵੜਿੰਗ ਤਾਂ ਹੈ ਹੀ ਕਮਲਾ, ਬੋਲਣ ਦਾ ਨਹੀਂ ਪਤਾ ਉਹਨੇ ਕਿੱਥੇ ਕੀ ਬੋਲਣਾ। ਜਿਹੜਾ ਕਦੀ ਕੌਮ ਦਾ ਹਮਦਰਦ ਹਮਦਰਦ ਨਹੀਂ ਰਿਹਾ, ਪੰਜਾਬ ਦਾ ਹਮਦਰਦ ਨਹੀਂ ਰਿਹਾ, ਉਸ ਬੰਦੇ ਨੂੰ ਕੀ ਸਮਝਦੇ ਹੋ ਤੁਸੀਂ?
ਕਹਿੰਦੇ ਮੈਂ ਖਾਲਿਸਤਾਨ ਦੀ ਗੱਲ ਨਹੀਂ, ਮੈਂ ਹਿੰਦੁਸਤਾਨ ਆਉਣਾ ਪਸੰਦ ਕਰਦਾ, ਕਿ ਖਾਲਿਸਤਾਨ ਤੇ ਰਣ ਕੇ ਖਾਲਿਸਤਾਨ ਦੀ ਗੱਲ ਕਰਦਾ।
ਨਹੀਂ, ਇਹ ਤਾਂ ਚਾਹੁੰਦੇ ਆ ਵੀ ਅਸੀਂ ਖਾਲਿਸਤਾਨ ਮੰਗੀਏ ਤੇ ਅਸੀਂ ਬਣਾਈਏ ਖਾਲਿਸਤਾਨ ਤੇ ਮੁੜ ਕੇ ਫੇਰ ਸਾਨੂੰ ਮਰਵਾ ਦੇਣਗੇ ਤੇ ਰਾਜ ਕਰਨਗੇ। ਇਹ ਤਾਂ ਚਾਹੁੰਦੇ ਨੇ ਸਾਰੇ।
ਘੱਟ ਤੋਂ ਘੱਟ ਵੀ ਤੀਹ ਪੈਂਤੀ ਹਜ਼ਾਰ ਦੀ ਲੀਡ ਦੇ ਨਾਲ ਸੰਦੀਪ ਜਿਹੜਾ ਵਾ ਅੱਗੇ ਜਾਊਗਾ, ਜਿੱਤੂਗਾ ਜੀ। ਹਾਂਜੀ, ਸੰਗਤਾਂ ਜਿਹੜੀਆਂ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਲੋਕ ਜਿਹੜੇ ਉਹਨਾਂ ਦੇ ਪਰਚਾ ਪੁਰਚਾ ਡਰਦਿਆਂ ਤੋਂ ਜਿਹੜਾ ਵਾ ਸਾਹਮਣੇ ਨਹੀਂ ਆਉਂਦੇ। ਵੋਟ ਜਿਹੜੀ ਉਹ ਸਾਰੀ ਅੰਦਰ ਖਾਤੇ ਸੰਦੀਪ ਨੂੰ ਪਾਊ। ਬਿਲਕੁਲ ਜੀ।
ਤਰਨਤਾਰਨ ਹਲਕੇ 'ਚ ਮੌਜੂਦ ਹਾਂ, ਦਾਅਵੇਦਾਰੀ ਸਾਰੀਆਂ ਪਾਰਟੀਆਂ ਕਰ ਰਹੀਆਂ। ਥੋੜ੍ਹੀ ਦੇਰ ਪਹਿਲਾਂ ਇੱਕ ਵੱਡਾ ਰੋਡ ਸ਼ੋਅ ਮਨਦੀਪ ਸਿੰਘ ਨੇ ਕੱਢਿਆ। ਮਨਦੀਪ ਸਿੰਘ ਸੰਦੀਪ ਸਿੰਘ ਸਨੀ ਦੇ ਭਰਾਤਾ। ਪੰਜਵੜ ਪਿੰਡ ਦੇ ਵਿੱਚ ਮੌਜੂਦ ਆ। ਪੰਜਵੜ ਤੋਂ ਬਾਅਦ ਵਿੱਚ ਹੋਰ ਰੋਡ ਸ਼ੋਅ ਅੱਗੇ ਜਾਣਾ ਵਾ। ਸ਼ਾਮ ਤੱਕ ਕਦਮ ਦਰ ਕਦਮ ਜਿਉਂ-ਜਿਉਂ ਕਾਫਲਾ ਅੱਗੇ ਵੱਧਦਾ ਵਾ, ਤਿਉਂ ਤਿਉਂ ਜਿੱਤ ਦੀਆਂ ਉਮੀਦਾਂ ਵੀ ਕਹਿੰਦੇ ਕਿ ਸਾਡੀਆਂ ਬਣ ਰਹੀਆਂ ਵਾ। ਥੋੜ੍ਹੀ ਦੇਰ ਪਹਿਲਾਂ ਅਸੀਂ ਵੱਖ-ਵੱਖ ਆਗੂ ਨਾਲ ਗੱਲ ਕੀਤੀ ਸੀ, ਵਾਰਸ ਪੰਜਾਬ ਦੇ ਜਥੇਬੰਦੀ ਦੇ ਆਗੂ ਨਾਲ ਗੱਲ ਕੀਤੀ ਸੀ, ਮਨਦੀਪ ਸਿੰਘ ਨਾਲ ਗੱਲ ਕੀਤੀ ਸੀ। ਸਾਡੇ ਨਾਲ ਬੜੀ ਪਿਆਰੀ ਸ਼ਖਸੀਅਤ ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂਵਾਲੇ ਦੇ ਪੀਏ, ਉਹਨਾਂ ਦੀ ਧਰਮ ਸੁਪਤਨੀ ਬੀਬੀ ਪ੍ਰੀਤਮ ਕੌਰ ਜੀ ਜੁੜ ਚੁੱਕੇ ਆ। ਗੁਰਫਤਿਹ ਸਾਂਝ ਕਰਦੇ ਹਾਂ ਬੀਬੀ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਕਿਵੇਂ ਹੋ? ਚੜ੍ਹਦੀ ਕਲਾ ਜੀ?
ਬਿਲਕੁਲ ਚੜ੍ਹਦੀ ਕਲਾ।
ਜੀ ਕਿਵੇਂ ਵੇਖ ਰਹੇ ਹੋ, ਪੰਜਵੜ ਪਿੰਡ 'ਚ ਤੁਸੀਂ ਬੈਠੇ ਹੋ ਇਸ ਟਾਈਮ ਦੇ ਉੱਤੇ, ਇਸ ਹਲਕੇ 'ਚ ਵਿਚਰ ਰਹੇ ਹੋ, ਕਿਵੇਂ ਦਾ ਮਾਹੌਲ ਆ?
ਵਧੀਆ ਮਾਹੌਲ। ਪੰਜਵੜ ਪਿੰਡ ਜਿਹੜਾ ਉਹ ਬੜਾ ਪੰਥਕ ਪਿੰਡ ਆ ਤੇ ਸਾਡੇ ਯੋਧਿਆਂ ਦਾ ਪਿੰਡ ਹੈ। ਇਸ ਕਰਕੇ ਮੈਂ ਅੱਜ ਸਵੇਰ ਦੀ ਰੋਡ ਸ਼ੋਅ ਦੇ ਨਾਲ ਆ ਤੇ ਇਹ ਪਿਛਲੇ ਪਿੰਡ ਤੋਂ ਹੀ ਮੈਂ ਅੱਗੇ ਅੱਗੇ ਇੱਧਰ ਆ ਗਈ ਹਾਂ। ਤੇ ਇਸ ਬੱਚੇ ਨੂੰ ਕੌਮ ਨੇ ਥਾਪੜਾ ਦੇ ਕੇ ਸਾਂਝਾ ਉਮੀਦਵਾਰ ਐਲਾਨ ਕੇ ਇਹਨੂੰ ਤੋਰਿਆ। ਤੇ ਮੇਰੀ ਇਹ ਅਪੀਲ ਹੈ, ਬੇਨਤੀ ਹੈ ਸਾਰੀ ਕੌਮ ਦੇ ਜਿੰਨੇ ਵੀ ਸੁਹਿਰਦ ਵੋਟਰ ਨੇ ਵੀ ਇੱਕ ਇੱਕ ਵੋਟ ਜਿਹੜੀ ਆ ਉਹ ਇਸ ਬੱਚੇ ਨੂੰ ਪਾਓ, ਜ਼ੁਲਮ ਦੇ ਖਿਲਾਫ, ਧੱਕੇਸ਼ਾਹੀਆਂ ਦੇ ਖਿਲਾਫ। ਹੁਣ ਤੱਕ ਜੋ ਕੁਝ ਵੀ ਸਾਡੇ ਨਾਲ ਹੋਇਆ, ਜੇ ਅਸੀਂ ਚਾਹੁੰਦੇ ਹਾਂ ਵੀ ਅਸੀਂ ਰੋਸ ਹੀ ਦਰਜ ਕਰਾਉਣਾ, ਹੋਣਾ ਤਾਂ ਕੁਛ ਨਹੀਂ ਗਾ, ਪਰ ਅਸੀਂ ਇੱਕ ਰੋਸ ਦਰਜ ਕਰਾਉਣਾ ਵੀ ਸਰਕਾਰਾਂ ਨੇ ਸਾਨੂੰ, ਜਿਹੜੀ ਵੀ ਸਰਕਾਰ ਅੱਜ ਤੱਕ ਆਈ ਉਹਨੇ ਸਾਨੂੰ ਬਹੁਤ ਜ਼ਿਆਦਾ ਜ਼ਖਮ ਦਿੱਤੇ ਤੇ ਕੁਰੇਦੇ ਸਾਡੇ ਜ਼ਖਮ। ਤੇ ਅਸੀਂ ਚਾਹੁੰਦੇ ਹਾਂ ਵੀ ਇਹ ਭਾਈ ਸੰਦੀਪ ਸਿੰਘ ਦਾ ਭਰਾ ਮਨਦੀਪ ਸਿੰਘ ਕੌਮੀ ਯੋਧਾ, ਕੌਮੀ ਬੱਚਾ ਹੈ ਤੇ ਇਹਦੀ ਪਿੱਠ ਦੇ ਉੱਤੇ ਹਰ ਸਿੱਖ, ਹਰ ਭੈਣ ਭਰਾ, ਹਰ ਇਲਾਕੇ ਦਾ ਵੋਟਰ ਜਿਹੜਾ ਇਹਦੇ ਪਿੱਠ ਤੇ ਖੜਾ ਹੋਵੇ ਤੇ ਇਹਨੂੰ ਇੱਕ ਇੱਕ ਵੋਟ ਪਾ ਕੇ ਜਿਤਾਵੇ, ਕਿਉਂਕਿ ਇਹਦਾ ਹੱਕ ਬਣਦਾ ਹੈ। ਇਹ ਜ਼ੁਲਮ ਦੇ ਖਿਲਾਫ, ਧੱਕੇਸ਼ਾਹੀ ਦੇ ਖਿਲਾਫ ਆਵਾਜ਼ ਉਠਾਉਣ ਵਾਲੇ ਯੋਧਿਆਂ ਨੂੰ ਅਸੀਂ ਉਹਨਾਂ ਦੀ ਪਿੱਠ ਨਾ ਲੱਗਣ ਦਈਏ।
ਅੱਛਾ, ਤਰਨਤਾਰਨ ਹਲਕੇ ਨੂੰ ਪੰਥਕ ਹਲਕਾ ਵੇਖਿਆ ਜਾ ਰਿਹਾ। ਵੈਸੇ ਵੀ ਜੇ ਆਪਾਂ ਵੋਟ ਤੌਰ ਤੇ ਜਾਂਦੇ ਹਾਂ, ਪਹਿਲੋਂ ਇਸ ਇਲਾਕੇ ਤੋਂ ਅੰਮ੍ਰਿਤਪਾਲ ਸਿੰਘ ਦਾ ਜਿੱਤਣਾ, ਉਹ ਤੋਂ ਪਹਿਲੋਂ ਸਰਦਾਰ ਸਿਮਰਨਜੀਤ ਸਿੰਘ ਮਾਨ ਦਾ ਵੀ ਇੱਥੋਂ ਜਿੱਤਣਾ ਤੇ ਬੜੀ ਵੱਡੀ ਲੀਡ ਦੇ ਨਾਲ ਜਿਤਾਇਆ ਗਿਆ ਵਾ। ਇਸ ਵਾਰ ਦਾ ਮਾਹੌਲ ਪਿੰਡਾਂ 'ਚ ਤੁਸੀਂ ਵਿਚਰਦੇ ਹੋ, ਕੀ ਗੱਲਾਂ ਬਾਤਾਂ ਹੁੰਦੀਆਂ? ਸਾਢੇ ਕੁ ਤਿੰਨ ਸਾਲ ਆਮ ਆਦਮੀ ਪਾਰਟੀ ਦੇ ਵਿਕਾਸ ਦੀਆਂ ਗੱਲਾਂ ਲੋਕ ਦੱਸਦੇ ਹੋਣਗੇ।
ਨਹੀਂ, ਬਿਲਕੁਲ, ਉਹ ਜਿੰਨਾ ਮਰਜ਼ੀ ਵਿਕਾਸ ਕਰੀ ਜਾਣ, ਜਿਹੜਾ ਸਾਡਾ ਕੌਮੀ ਪੱਧਰ ਤੇ, ਪੰਥਕ ਪੱਧਰ ਦੇ ਉੱਤੇ, ਜਿਹੜਾ ਸਾਡਾ ਮਾਨਸਿਕ ਤੌਰ ਦੇ ਉੱਤੇ ਤੇ ਸਾਡਾ ਸਰੀਰਕ ਤੌਰ ਦੇ ਉੱਤੇ ਜਿੰਨਾ ਵੀ ਸਾਡਾ ਸਿਧਾਂਤਕ ਤੌਰ ਤੇ ਨੁਕਸਾਨ ਕੀਤਾ ਸਰਕਾਰਾਂ ਨੇ, ਉਹ ਇੱਕ ਤੋਂ ਇੱਕ ਇੱਕ ਤੋਂ ਇੱਕ ਵੱਧ ਕੇ ਹੀ ਆਏ ਨੇ ਸਾਰੇ, ਕਿਸੇ ਨੇ ਵੀ ਘੱਟ ਨਹੀਂ ਕੀਤੀ। ਇਹ ਪਿੱਛੇ ਕੀ ਕਹਿੰਦੇ ਨੇ ਆਪਣੇ ਕਾਂਗਰਸ ਦੇ ਜ਼ੁਲਮ ਤੋਂ ਤੇ ਅਕਾਲੀਆਂ ਦੇ ਬਦਨੀਤੀਆਂ ਤੋਂ ਤੰਗ ਆ ਕੇ ਲੋਕਾਂ ਨੇ ਤੀਜੀ ਧਿਰ ਨੂੰ ਵੋਟਾਂ ਪਾਈਆਂ ਸੀ ਤੇ ਉਹਨਾਂ ਨੂੰ ਇਮੋਸ਼ਨਲ ਬਲੈਕ ਬਲੈਕਮੇਲ ਕਰਕੇ ਸਰਕਾਰ ਜਿਹੜੀ ਹੋਂਦ ਵਿੱਚ ਆਈ। ਲੋਕਾਂ ਨੇ ਇਸ ਕਰਕੇ ਵੋਟ ਪਾ ਦਿੱਤੀ, ਜੋ ਥਰਡ ਪਰਸਨ ਆਏਗਾ ਤਾਂ ਹੋ ਸਕਦਾ ਉਹ ਥੋੜ੍ਹਾ ਕੋਈ ਲਿਹਾਜ਼ ਕਰੂਗਾ ਸਾਡਾ, ਤੇ ਉਹਨੇ ਉਹਦੇ ਤੋਂ ਵੀ ਅੱਗੇ ਸਿਰੇ ਲਾਤੀ। ਅੰਮ੍ਰਿਤਪਾਲ ਦੀ ਤਿੰਨ ਵਾਰੀ ਇਹਨਾਂ ਨੇ ਐਨ ਐਸ ਏ ਵਧਾ ਦਿੱਤੀ ਆ ਤੇ ਕੋਈ ਕਾਨੂੰਨ ਨਹੀਂ ਆ ਵੀ ਉਹਨੂੰ ਕੋਈ ਬੰਦਾ ਇੱਕ ਵਾਰੀ ਦੀ ਐਨ ਐਸ ਏ ਤੋਂ ਬਾਅਦ ਕੋਈ ਦੁਬਾਰਾ ਉਹਨੂੰ ਅੰਦਰ ਡੱਕ ਸਕਦਾ। ਤੇ ਸਾਡੇ ਰਾਈਟ ਖੋਏ ਜਾ ਰਹੇ ਨੇ, ਸਾਨੂੰ ਗੁਲਾਮੀ ਦਾ ਅਹਿਸਾਸ ਕਰਵਾਇਆ ਜਾ ਜਾ ਰਿਹਾ। ਹਰੇਕ ਹੀ ਸਰਕਾਰ ਜਿਹੜੀ ਵੀ ਆਉਂਦੀ ਉਹੀ ਸਾਨੂੰ ਗੁਲਾਮ ਬਣਾ ਕੇ ਰੱਖਣਾ ਚਾਹੁੰਦੀ ਹੈ, ਸਾਡੀ ਆਵਾਜ਼ ਨੂੰ ਦਬਾਉਂਦੀ ਹੈ, ਸਾਨੂੰ ਪੰਥਕ ਤੌਰ ਦੇ ਉੱਤੇ, ਸਾਨੂੰ ਧਾਰਮਿਕ ਤੌਰ ਦੇ ਉੱਤੇ ਸਾਨੂੰ ਜਲੀਲ ਕੀਤਾ ਜਾ ਰਿਹਾ, ਸਾਨੂੰ ਸਾਡੇ ਜ਼ਖਮ ਕੁਰੇਦੇ ਜਾ ਰਹੇ ਨੇ। ਤੇ ਜਦੋਂ ਕਿਸੇ ਨੇ ਸਾਡੇ ਜ਼ਖਮਾਂ ਦੇ ਉੱਤੇ ਮਲਮ ਹੀ ਨਹੀਂ ਲਾਉਣੀ ਤੇ ਸਾਨੂੰ ਤਾਂ ਸਾਰੇ ਕੁਝ ਹੀ ਦਿਸਦੇ ਆ, ਚਾਹੇ ਉਹ ਬੀਬੀ ਬੀਬੀ ਇੰਦਰਾ ਗਾਂਧੀ ਹੋਵੇ ਤਾਂ ਭਾਵੇਂ ਉਹ ਬਾਦਲ ਹੋਵੇ ਤਾਂ ਭਾਵੇਂ ਆਮ ਆਮ ਆਦਮੀ ਪਾਰਟੀ ਦਾ ਭਗਵੰਤ ਮਾਨ ਹੋਵੇ, ਸਾਡੇ ਵਾਸਤੇ ਸਾਰੇ ਕੁਝ ਹੀ ਆ।
ਸਰ, ਤੁਸੀਂ ਬਾਦਲ ਧੜੇ ਦੀ ਗੱਲ ਕੀਤੀ, ਉਹਨਾਂ ਵੱਲੋਂ ਜਿਹੜਾ ਉਮੀਦਵਾਰ ਖਿਲਾਰਿਆ ਗਿਆ ਬੀਬੀ ਸੁਖਵਿੰਦਰ ਕੌਰ ਜੀ, ਉਹ ਦੱਸਿਆ ਜਾ ਰਿਹਾ ਕਿ ਉਹ ਪਤਨੀ ਆ ਜਿਹੜੇ ਧਰਮੀ ਫੌਜੀ ਆ ਉਸ ਪਰਿਵਾਰ ਦੇ ਵਿੱਚੋਂ ਆ, ਕੋਈ ਫਰਕ ਪਊਗਾ ਵੋਟਾਂ 'ਚ, ਵੰਡੀਆਂ ਵੀ ਜਾ ਸਕਦੀਆਂ?
ਨਹੀਂ, ਇਹ ਸਰਕਾਰ ਨੇ ਸ਼ੁਰੂ ਤੋਂ ਹੀ ਦੇਖੋ, ਇਹ ਪਹਿਲੀ ਗੱਲ ਤਾਂ ਇਹ ਜਿਮਨੀ ਚੋਣ ਆ, ਜਿਮਨੀ ਚੋਣ ਦੇ ਵਿੱਚ ਸਰਕਾਰ, ਮੌਜੂਦਾ ਸਰਕਾਰ ਦਾ ਦਬਦਬਾ ਰਹਿੰਦਾ। ਉਹਨਾਂ ਨੇ ਸ਼ੁਰੂ ਤੋਂ ਹੀ ਇਹ ਨੀਤੀ ਅਪਣਾਈ ਹੈ ਵੀ ਪਾੜੋ ਤੇ ਰਾਜ ਕਰੋ। ਪਹਿਲੇ ਸਾਨੂੰ ਖੇਰੂ ਖੇਰੂ ਕੀਤਾ ਹੋਇਆ ਤੇ ਬਾਦਲਾਂ ਨੇ ਕੋਈ ਨਾ ਕੋਈ ਬਦਲ ਲੱਭਣਾ ਹੀ ਹੁੰਦਾ ਪੰਥਕ ਵੋਟ ਤੋੜਨ ਵਾਸਤੇ, ਤੇ ਉਹ ਇਹਨਾਂ ਨੇ ਬੜੀ ਚਲਾਕੀ ਦੇ ਨਾਲ ਉਸ ਬੀਬੀ ਨੂੰ ਲਿਆ ਕੇ ਖੜਾ ਕੀਤਾ, ਜਦ ਕਿ ਮੇਰਾ ਖਿਆਲ ਮੈਂ ਸੁਣਨ 'ਚ ਆਇਆ ਵੀ ਉਹ ਬੀਬੀ ਦਾ ਘਰ ਵਾਲੇ ਦਾ ਕਿਤੇ ਕਿਸੇ ਧਰਮੀ ਫੌਜੀਆਂ ਦੀ ਲਿਸਟ ਵਿੱਚ ਨਾਂ ਹੀ ਨਹੀਂ ਹੈਗਾ।
ਇਹ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਖਲੋਤੇ ਆ ਹਰਮੀਤ ਸਿੰਘ ਸੰਧੂ ਅਕਾਲੀ ਦਲ ਤੋਂ ਸੀ, ਉਹਨਾਂ ਵੀ ਇਹ ਕਿਹਾ ਕਿ ਉਹ ਨਾਮ ਕਿੱਥੇ ਆ, ਸਵਾਲ ਖੜੇ ਹੋ ਰਹੇ ਕਾਰਨ।
ਬਿਲਕੁਲ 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 ਕਾਰਨ ਇਹੀ ਹੈ ਵੀ ਇਹ ਪੰਥਕ ਵੋਟ ਜਿਹੜੀ ਆ ਉਹ ਤੋੜਨੀ ਹੈ, ਹਲਕਾ ਪੰਥਕ ਹੈਗਾ ਤੇ ਵੋਟ ਵੰਡੀ ਜਾਵੇਗੀ, ਤੇ ਮੈਨੂੰ ਲੱਗਦਾ ਕੁੱਲ ਮਿਲਾ ਕੇ ਬੀਜੇਪੀ ਨੂੰ ਸਪੋਰਟ ਕਰ ਰਹੇ ਨੇ।
ਅੱਛਾ, ਅੱਸੀ ਤੋਂ ਨੱਬੇ ਦਾ ਦਹਾਕਾ ਇੱਥੇ, ਤੇ ਜੇ ਆਪਾਂ ਸੂਬੇ ਦੀ ਗੱਲ ਕਰੀਏ, ਸੂਬੇ ਵਰਗੇ ਹਜ਼ਾਰਾਂ ਹੀ ਸੂਬੇ ਇੱਥੇ ਆਏ ਹੋਣਗੇ ਤੇ ਹਜ਼ਾਰਾਂ ਸਾਡੀ ਨੌਜਵਾਨੀ ਦਾ ਘਾਣ ਕੀਤਾ, ਖਾਸ ਕਰਕੇ ਇਸ ਹਲਕੇ ਦੇ ਵਿੱਚ। ਮਾਝਾ ਤੇ ਕਹਿੰਦੇ ਕਈ ਚਿਰ ਤੇ ਕਈਆਂ ਪਿੰਡ 'ਚੋਂ ਬਰਾਤਾਂ ਨਹੀਂ ਸੀ ਉੱਠੀਆਂ, ਜੋ ਸੂਬੇ ਦਾ ਜ਼ੁਲਮ ਸੀ। ਉਹ ਤੋਂ ਬਾਅਦ ਵਿੱਚ ਹੁਣ ਜੋ ਦਾਸਤਾਨ ਹੋਈ ਜੇਲ੍ਹ ਦੇ ਵਿੱਚ, ਉਹ ਤੋਂ ਬਾਅਦ 'ਚ ਸੰਦੀਪ ਸਿੰਘ ਸੰਨੀ ਤੇ ਵੀ ਅੱਤਿਆਚਾਰ ਹੋਇਆ।
ਦੇਖੋ, ਜਿਹੜੇ ਯੋਧੇ ਹੁੰਦੇ ਆ ਨਾ, ਜਿਹੜੇ ਸੱਚ ਦੇ ਮਾਰਗ ਤੇ ਤੁਰਦੇ ਨੇ, ਜਿਹੜੇ ਹੱਕ ਦੀ ਗੱਲ ਕਰਦੇ ਨੇ, ਸੱਚ ਦੀ ਗੱਲ ਕਰਦੇ ਨੇ, ਉਹ ਘਰੋਂ ਕੱਫਣ ਬੰਨ੍ਹ ਕੇ ਤੁਰਦੇ ਨੇ ਸਿਰ ਦੇ ਉੱਤੇ। ਉਹ ਇਹ ਨਹੀਂ ਦੇਖਦੇ ਵੀ ਸਾਡੇ ਬੱਚਿਆਂ ਦਾ ਕੀ ਬਣੇਗਾ, ਸਾਡੇ ਪਰਿਵਾਰ ਦਾ ਕੀ ਬਣੇਗਾ, ਜਾਂ ਸਾਨੂੰ ਕਿੰਨਾ ਕੋਈ ਜਲੀਲ ਕਰੇਗੀ, ਜਾਂ ਸਰਕਾਰ ਸਾਨੂੰ ਕਿਸ ਮੌਤ ਮਾਰੇਗੀ। ਉਹ ਇਹ ਚੀਜ਼ਾਂ ਦਾ ਪਰਵਾਹ ਨਹੀਂ ਕਰਦੇ। ਅਣਖੀਲੇ ਯੋਧਿਆਂ ਦੀ ਇਹ ਨਿਸ਼ਾਨੀ ਹੁੰਦੀ ਆ, ਉਹਨਾਂ ਨੇ ਮੌਕਾ ਹੱਥੋਂ ਨਹੀਂ ਜਾਣ ਦੇਣਾ ਹੁੰਦਾ। ਉਹ ਉਹਦੇ ਕਾਬੂ ਆ ਗਿਆ, ਉਹ ਤੇ ਉਹਨੇ ਚਾੜ੍ਹਤਾ ਗੱਡੀ, ਉਹ ਵਧਾਈ ਦਾ ਪਾਤਰ ਹੈ।
ਸੂਰੀ ਤੋਂ ਬਾਅਦ ਚ ਅਚਾਨਕ ਚਰਚਾਵਾਂ ਦੇ ਵਿੱਚ ਆਇਆ, ਜਦੋਂ ਸੂਬੇ ਦਾ ਕਤਲ ਹੋਇਆ, ਸੂਬੇ ਨੂੰ ਸੱਟਾਂ ਲੱਗੀਆਂ, ਉਹ ਤੋਂ ਬਾਅਦ ਸੰਦੀਪ ਸਿੰਘ ਸੰਨੀ ਅਚਾਨਕ ਫਿਰ ਸੁਰਖੀਆਂ 'ਚ ਆਇਆ ਤੇ ਫਿਰ ਜੇ ਸਾਂਝਾ ਫਰੰਟ ਕਹਿ ਸਕਦੇ ਆ, ਸਾਂਝੇ ਫਰੰਟ ਵੱਲੋਂ ਉਮੀਦਵਾਰ ਸੰਦੀਪ ਸਿੰਘ ਸੰਨੀ ਦੇ ਭਰਾ ਨੂੰ ਦੇ ਦਿੱਤਾ ਗਿਆ।
ਬਿਲਕੁਲ ਉਹਦਾ ਹੱਕ ਬਣਦਾ ਬੱਚੇ ਦਾ, ਉਹਦਾ ਬੱਚੇ ਦਾ ਹੱਕ ਬਣਦਾ। ਹੁਣ ਉਹ ਤਾਂ ਅੰਦਰ ਬੈਠਾ ਹੈ। ਜੇ ਅਸੀਂ ਅੰਮ੍ਰਿਤਪਾਲ ਵਾਂਗ ਜੇ ਅਸੀਂ ਉਹਨੂੰ ਕੈਂਡੀਡੇਟ ਬਣਾ ਕੇ ਉਹਨੂੰ ਜਿਤਾਉਂਦੇ, ਸਰਕਾਰ ਉਹਨੂੰ ਛੱਡਦੀ ਨਾ। ਤੇ ਸਾਨੂੰ ਤੇ ਚਾਹੀਦਾ ਨਾ ਕੋਈ ਨਾ ਕੋਈ ਵਿਧਾਨ ਸਭਾ ਦੇ ਵਿੱਚ ਜਾਵੇ, ਜਾ ਕੇ ਜਾ ਕੇ ਆਪਣੇ ਦਰਦ ਦੀ ਗੱਲ ਕਰੇ, ਆਪਣੇ ਕੌਮੀ ਦਰਦ ਦੀ ਗੱਲ ਕਰੇ, ਆਪਣੇ ਪੰਜਾਬ ਦੀ ਦਰਦ ਦੀ ਗੱਲ ਕਰੇ, ਪਾਣੀਆਂ ਦੀ ਗੱਲ ਕਰੇ। ਤੇ ਹੁਣ ਜਿਵੇਂ ਹੁਣ ਯੂਨੀਵਰਸਿਟੀ ਦਾ ਚੰਡੀਗੜ੍ਹ ਦਾ, ਉਹ ਸਾਨੂੰ ਇੱਕ ਇੱਕ ਚੀਜ਼ ਕਰਕੇ ਸਾਡੇ ਕੋਲ ਖੋਹ ਰਹੇ ਨੇ। ਔਰ ਚੰਡੀਗੜ੍ਹ ਦੀ ਜਿਹੜੀ ਜਿਹੜੇ ਸਾਰੇ ਪਿੰਡ ਉਜਾੜ ਕੇ ਤੇ ਉਹ ਯੂਨੀਵਰਸਿਟੀ ਬਣੀ ਹੋਈ ਆ, ਚੰਡੀਗੜ੍ਹ ਪੰਜਾਬ ਦੀ ਜ਼ਮੀਨ ਦੇ ਉੱਤੇ ਬਣਿਆ ਹੋਇਆ, ਤੇ ਉਹ ਸਾਨੂੰ ਅੱਜ ਤੱਕ ਉਹ ਰਾਈਟ ਅਸੀਂ ਮੰਗ ਰਹੇ ਸੀ, ਸਾਨੂੰ ਦੇਣਾ ਨਹੀਂ ਚਾਹੁੰਦੇ। ਤੋ ਇਹ ਇੱਕ ਇੱਕ ਚੀਜ਼ ਕਰਕੇ ਸਾਡੇ ਕੋਲੋਂ ਖੋਹ ਰਹੇ ਨੇ। ਸਾਰੇ ਹੀ ਪੰਜਾਬ ਦੀ ਮੋਹਾਲੀ ਦੀ ਜ਼ਮੀਨ ਪਿੰਡਾਂ ਦੀ ਅਕਵਾਇਰ ਕਰਕੇ ਉਹਨਾਂ ਨੇ ਸੈਕਟਰ ਬਣਾਤੇ ਨੇ। ਅਜੇ ਇਹ ਬੜੀ ਡੂੰਘੀ ਸਾਜ਼ਿਸ਼ ਚੱਲ ਰਹੀ ਆ। ਹੁਣ ਇਹ ਸੈਕਟਰ ਬਣਾਤੇ ਨੇ, ਚੰਡੀਗੜ੍ਹ ਦੇ ਨਾਲ ਜੋੜ ਦੇਣੇ ਆ, ਮੋਹਾਲੀ ਦੇ ਪਿੰਡ ਖਤਮ ਕਰ ਦਿੱਤੇ।
ਸੱਤਾ ਤੋਂ ਬਾਹਰ ਬੀਬੀ ਜਦੋਂ ਹੁੰਨੇ ਆ, ਉਦੋਂ ਸਾਨੂੰ ਚੰਡੀਗੜ੍ਹ ਵੀ ਚੇਤੇ ਹੁੰਦਾ, ਸੱਤਾ ਤੋਂ ਬਾਹਰ ਹੁੰਨੇ ਆ ਪਾਣੀਆਂ ਦੇ ਮਸਲੇ ਵੀ ਚੇਤੇ ਹੁੰਦੇ ਆ। ਜਦੋਂ ਸੱਤਾ ਮਿਲ ਜਾਂਦੀ ਆ ਉਦੋਂ ਸਾਰਾ ਕੁਝ ਅਣਗੌਲੇ ਹੋ ਜਾਂਦਾ। ਕੀ ਲੱਗਦਾ ਸਰਕਾਰਾਂ ਜਦੋਂ ਦੀ ਵੀ ਆਈਆਂ ਇਹਨਾਂ ਮੁੱਦਿਆਂ ਤੇ ਸੱਤਾ ਹਾਸਲ ਕਰਨ ਤੱਕ ਹੀ ਸੀਮਿਤ ਹੋਇਆ?
ਇਹ ਲੂੰਬੜ ਲੋਕਾਂ ਦੀਆਂ ਚਾਲਾਂ ਨੇ, ਲੂੰਬੜ ਲੋਕਾਂ ਦੀਆਂ ਸਰਕਾਰਾਂ ਨੇ। ਜੇ ਕੋਈ ਸੁਹਿਰਦ ਬੰਦਾ ਹੋਵੇ, ਇਨਸਾਨੀਅਤ ਹੋਵੇ ਕਿਸੇ ਦੇ ਅੰਦਰ, ਤੇ ਕੋਈ ਐਦਾਂ ਦੀਆਂ ਮਤਲਬ ਐਦਾਂ ਦੇ ਫੈਸਲੇ ਲੈ ਸਕਦਾ ਵੀ ਕੌਮ ਦਾ ਇੱਕ ਪੁੱਤ ਜਿਹੜਾ ਸਾਡਾ ਪੰਜਾਬ ਦਾ ਇੱਕ ਪੁੱਤ ਜਿਹੜਾ ਸਿੱਧਾ ਹੋ ਕੇ ਤੁਰਿਆ ਸੀ ਵੀ ਮੈਂ ਨਸ਼ਿਆਂ ਦੇ ਖਿਲਾਫ ਉਹ ਲੜਾਈ ਲੜ ਰਿਹਾ ਸੀ, ਤੁਰਿਆ ਸੀ ਸਿੱਧਾ ਹੋ ਕੇ, ਤੇ ਉਹਨੂੰ ਤਿੰਨ ਵਾਰੀ ਐਨ ਐਸ ਏ ਲਾ ਕੇ ਤੇ ਉਹਨੂੰ ਜੇਲ੍ਹ 'ਚ ਡੱਕਿਆ ਹੋਇਆ। ਪਰ ਜਦੋਂ ਇਹਨਾਂ ਨੇ ਕਰਨੀਆਂ ਹੀ ਬੇਇਨਸਾਫੀਆਂ ਨੇ, ਕਰਨਾ ਹੀ ਧੱਕਾ ਆ, ਕਰਨਾ ਹੀ ਜ਼ੁਲਮ ਹੈ, ਤੇ ਫਿਰ ਜ਼ੁਲਮ ਦੇ ਖਿਲਾਫ ਲੜਨ ਵਾਲੇ ਸਾਡੇ ਕੌਮੀ ਯੋਧੇ ਜਿਹੜੇ ਆ, ਅਸੀਂ ਉਹਨਾਂ ਦੇ ਨਾਲ ਖੜੇ ਆ।
ਤੇ ਆਮ ਆਦਮੀ ਪਾਰਟੀ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ ਤੁਸੀਂ?
ਆਮ ਆਦਮੀ ਕਾਹਦੀ ਪਾਰਟੀ ਆ ਇਹ? ਕੋਈ ਪਾਰਟੀ ਨਹੀਂ ਗੀ। ਇਹ ਤਾਂ ਤੁਹਾਡੇ ਦੋਵਾਂ ਧਿਰਾਂ ਦੇ, ਜਿਹੜੀਆਂ ਕਾਂਗਰਸ ਤੇ ਜਿਹੜੀ ਅਕਾਲੀ ਸਰਕਾਰ ਸੀਗੀ, ਬੀਜੇਪੀ ਪਲੱਸ, ਇਹਨਾਂ ਸਰਕਾਰਾਂ ਤੋਂ ਦੁਖੀ ਸੀਗੇ ਲੋਕ ਤੇ ਇਹਨਾਂ ਦੀ ਲਾਟਰੀ ਨਿਕਲ ਆਈ। ਥਰਡ ਪਰਸਨ ਨੂੰ ਉਹਨਾਂ ਨੇ ਵੋਟਾਂ ਪਾਤੀਆਂ ਤੇ ਇਹਨਾਂ ਦੀ ਲਾਟਰੀ ਨਿਕਲ ਆਈ। ਇਹ ਕੋਈ ਯੋਗ ਥੋੜੀ ਸੀ ਸਰਕਾਰ।
ਬੀਜੇਪੀ ਬੀਜੇਪੀ ਨੂੰ ਮੰਨਦੇ ਹੋ ਕਿਸੇ ਮੁਕਾਬਲੇ ਦੇ?
ਬੀਜੇਪੀ ਨੂੰ ਦੇਖੋ, ਇਹ ਮੈਂ ਤਾਂ ਇਹ ਮਹਿਸੂਸ ਕਰ ਰਹੀ ਹਾਂ ਵੀ ਜਿਹੜਾ ਬਾਦਲਾਂ ਨੇ ਇੱਕ ਧਰਮੀ ਫੌਜੀ ਦੀ ਪਤਨੀ ਨੂੰ ਲਿਆ ਕੇ ਤੇ ਕੈਂਡੀਡੇਟ ਬਣਾ ਕੇ ਖੜਾ ਕਰ ਦਿੱਤਾ ਆਪਣੀਆਂ ਧਰਮ ਦੇ ਨਾਂ ਦੇ ਉੱਤੇ ਵੋਟਾਂ ਬਟੋਰਨ ਵਾਸਤੇ। ਜਦੋਂ ਧਰਮੀ ਫੌਜੀਆਂ ਨੇ ਬੈਰਕਾਂ ਛੱਡੀਆਂ, ਉਦੋਂ ਤੇ ਇਹ ਕਹਿੰਦੇ ਸੀਗੇ ਵੀ ਅੱਤਵਾਦੀ ਨੇ, ਸਾਡੇ ਲੱਗਦੇ ਕੁਛ ਨਹੀਂ। ਆਪ ਹੀ ਇਹਨਾਂ ਦੇ ਇਹਦੇ ਸੁਖਬੀਰ ਦੇ ਪਿਓ ਨੇ ਹੀ ਤਾਂ ਛਡਾਈਆਂ ਸੀ ਬੈਰਕਾਂ। ਤਾਂ ਹੁਣ ਇਹਨਾਂ ਨੂੰ ਫਿਰ ਧਰਮੀ ਫੌਜੀ ਚੇਤਾ ਆ ਗਿਆ, ਤੇ ਜਿਹੜੀ ਜਿਹਦਾ ਕਿਸੇ ਧਰਮੀ ਫੌਜੀ ਲਿਸਟ ਦੇ ਵਿੱਚ ਨਾਂ ਹੀ ਹੈ ਨਹੀਂ, ਉਹ ਬੀਬੀ ਨੂੰ ਮੋਢਿਆਂ ਤੇ ਚੁੱਕੀ ਫਿਰਨ ਡੇ ਨੇ। ਮੈਂ ਤਾਂ ਕਹਿੰਦੀ ਉਸ ਭੈਣ ਨੂੰ ਵੀ ਮੈਂ ਤਾਂ ਬੇਨਤੀ ਕਰਦੀ ਹਾਂ ਵੀ ਤੂੰ ਸੌ ਵਾਰੀ ਸੋਚਦੀ ਇਹਨਾਂ ਦਾ ਕੈਂਡੀਡੇਟ ਬਣਨ ਤੋਂ ਪਹਿਲਾਂ। ਮੈਨੂੰ ਬਤਾਲੀ ਸਾਲ ਹੋ ਗਏ ਨੇ ਪੰਜਾਬ ਦੀ ਧਰਤੀ ਉੱਤੇ ਵਿਚਰਦੀ ਨੂੰ, ਪੰਥਕ ਸਫਾਂ ਦੇ ਵਿੱਚ ਮੈਂ ਅੱਜ ਤੱਕ ਕਿਸੇ ਦੀ ਟਿਕਟ ਪ੍ਰਵਾਨ ਨਹੀਂ ਕੀਤੀ। ਮੈਂ ਵੀ ਤਾਂ ਜੀ ਰਹੀ ਹਾਂ।
ਮੈਂ ਵੀ ਤਾਂ ਜੀ ਰਹੀ ਹਾਂ।
ਬੀਜੇਪੀ ਨੂੰ ਲੜਾਈ 'ਚ ਮੰਨਦੇ ਹੋ, ਭਾਰਤੀ ਜਨਤਾ ਪਾਰਟੀ?
ਨਹੀਂ, ਉਹ ਕਿਹੜੀ ਕਿਹੜੀ ਲੜਾਈ 'ਚ ਆ? ਮੈਨੂੰ ਲੱਗਦਾ ਵੀ ਜੇ ਇਹਨੂੰ ਹਰਾਉਣ ਵਾਸਤੇ, ਮਨਦੀਪ ਨੂੰ ਹਰਾਉਣ ਵਾਸਤੇ ਉਹਨਾਂ ਨੇ ਕੈਂਡੀਡੇਟ ਖੜਾ ਕੀਤਾ ਤੇ ਇਹਨਾਂ ਦੇ ਇਹਦੇ ਹਾਰਨ ਦਾ ਫਾਇਦਾ ਉਹਨੂੰ ਹੋਊਗਾ।
ਅੱਛਾ, ਕਾਂਗਰਸ ਕਾਂਗਰਸ ਦੇ ਰਾਜਾ ਵੜਿੰਗ ਦੇ ਬਿਆਨ,
ਨਾ ਕਾਂਗਰਸ, ਉਹ ਤਾਂ ਰਾਜਾ ਵੜਿੰਗ ਤਾਂ ਹੈ ਹੀ ਕਮਲਾ, ਬੋਲਣ ਦਾ ਨਹੀਂ ਪਤਾ ਉਹਨੇ ਕਿੱਥੇ ਕੀ ਬੋਲਣਾ। ਜਿਹੜਾ ਕਦੀ ਕੌਮ ਦਾ ਹਮਦਰਦ ਹਮਦਰਦ ਨਹੀਂ ਰਿਹਾ, ਪੰਜਾਬ ਦਾ ਹਮਦਰਦ ਨਹੀਂ ਰਿਹਾ, ਉਸ ਬੰਦੇ ਨੂੰ ਕੀ ਸਮਝਦੇ ਹੋ ਤੁਸੀਂ?
ਕਹਿੰਦੇ ਮੈਂ ਖਾਲਿਸਤਾਨ ਦੀ ਗੱਲ ਨਹੀਂ, ਮੈਂ ਹਿੰਦੁਸਤਾਨ ਆਉਣਾ ਪਸੰਦ ਕਰਦਾ, ਕਿ ਖਾਲਿਸਤਾਨ ਤੇ ਰਣ ਕੇ ਖਾਲਿਸਤਾਨ ਦੀ ਗੱਲ ਕਰਦੇ।
ਨਹੀਂ, ਇਹ ਤਾਂ ਚਾਹੁੰਦੇ ਆ ਵੀ ਅਸੀਂ ਖਾਲਿਸਤਾਨ ਮੰਗੀਏ ਤੇ ਅਸੀਂ ਬਣਾਈਏ ਖਾਲਿਸਤਾਨ, ਤੇ ਮੁੜ ਕੇ ਫੇਰ ਸਾਨੂੰ ਮਰਵਾ ਦੇਣਗੇ ਤੇ ਰਾਜ ਕਰਨਗੇ। ਇਹ ਤਾਂ ਚਾਹੁੰਦੇ ਨੇ ਸਾਰੇ।
ਅੱਛਾ, ਲੋਕਾਂ ਦਾ ਤੁਸੀਂ ਵੇਖਿਆ ਹੋਊਗਾ ਲ- ਰੁਝਾਨ, ਕੀ ਲੱਗਦਾ ਇਸ ਵਾਰ ਤੁਹਾਨੂੰ ਮਿਲਦੇ ਹੋਣਗੇ ਲੋਕ?
ਬਹੁਤ ਵਧੀਆ ਰਿਸਪਾਂਸ ਹੈ ਮਨਦੀਪ ਵਾਸਤੇ, ਬਹੁਤ ਵਧੀਆ। ਮੈਂ ਵੀ ਖੜੀ ਹਾਂ,
ਲੈ ਜਾਓਗੇ ਸੀਟ ਇਸ ਵਾਰ?
ਲੈ ਲੈ ਜਾਣੀ ਚਾਹੀਦੀ ਆ, ਲੈ ਜਾਣੀ ਚਾਹੀਦੀ।
ਪੰਥ ਇਕੱਠਾ ਵਾ, ਇੱਕ ਅਕਾਲੀ ਦਲ ਬਾਦਲ ਨੂੰ ਛੱਡ ਕੇ ਤਕਰੀਬਨ ਜੇ ਸਾਰੀਆਂ ਜਥੇਬੰਦੀਆਂ ਦੀ ਗੱਲ ਕਰੀਏ, ਐਨ ਆਰ ਆਈ ਭਾਈਚਾਰਾ ਸਾਰਾ ਇਕੱਠਾ ਵਾ, ਇੱਕ ਵੱਡੇ ਮੁਕਾਬਲੇ ਦੀ ਵੀ ਗੱਲ ਹੋ ਰਹੀ।
ਮਹਾਰਾਜ ਕਿਰਪਾ ਕਰਨ ਸੱਚੇ ਪਾਤਸ਼ਾਹ, ਲੈ ਜਾਣੀ ਚਾਹੀਦੀ ਹੈ ਸੀਟ, ਹੰਡਰਡ ਪਰਸੈਂਟ ਜਿੱਤਾਂਗੇ। ਜੇ ਕਿਤੇ ਇੱਕ ਦੋ ਪਰਸੈਂਟ ਜਿਹੜੇ ਜੇ ਆਪਣੇ ਬੰਦੇ ਜਿਹੜੇ ਉਹ ਧੱਕਾ ਕਰਦੇ ਨੇ ਜਾਂ VOTING ਦੇ ਵਿੱਚ ਕੋਈ ਹੇਰਾਫੇਰੀ ਕਰਦੇ ਨੇ, ਉਹਦੇ ਵਾਸਤੇ ਮੈਂ ਬੇਨਤੀ ਕਰਦੀ ਹਾਂ ਵੀ ਇਹਨਾਂ ਨੂੰ ਜਵਾਨੀ ਨੂੰ ਸਾਰੀ ਨੂੰ ਸਤਰਕ ਰਹਿਣਾ ਚਾਹੀਦਾ।
ਸਰਕਾਰ ਕਹਿੰਦੀ ਕਿ ਸ਼ਾਮ ਦਾਮ ਦੰਡ ਭੇਦ ਸਾਰੇ ਵਰਤ ਕੇ, ਤੁਸੀਂ ਸਿਸੋਦੀਆ ਦਾ ਬਿਆਨ ਸੁਣਿਆ ਹੋਊਗਾ, ਤੇ ਸੀਟ ਕੱਢਣੀ ਹੁੰਦੀ ਆ, ਕੋਈ ਵੀ ਹੋਵੇ, ਭਾਵੇਂ ਜਿਮਨੀ ਹੋਵੇ ਜਾਂ ਕੋਈ ਵੀ, ਉਹ ਕਹਿੰਦੇ ਕਿ ਸ਼ਾਮ ਦਾਮ ਦੰਡ ਭੇਦ ਸਾਰੇ ਵਰਤਣੇ ਚਾਹੀਦੇ ਆ।
ਨਹੀਂ, ਪੋਲਿਟਿਕਸ ਦੇ ਵਿੱਚ ਇਹ ਨਾ ਕਰਪਟ ਲੋਕਾਂ ਨੂੰ ਵਰਤਣੇ ਚਾਹੀਦੇ ਨਾ। ਧਰਮੀ ਬੰਦਾ ਇਹ ਗੱਲਾਂ ਨਹੀਂ ਕਰਦਾ। ਜਿਹੜਾ ਬੰਦਾ ਸਭ ਨੂੰ ਸੁਖੀ ਦੇਖਣਾ ਚਾਹੁੰਦਾ ਹੈ ਤੇ ਰਾਮ ਰਾਜ ਸਥਾਪਿਤ ਕਰਨਾ ਚਾਹੁੰਦਾ, ਇਹ ਇਹੋ ਜਿਹੀ ਬਕਵਾਸ ਨਹੀਂ ਕਰਦਾ ਤੇ ਉਹ ਕਦੀ ਵੀ ਨਹੀਂ ਕਰੇਗਾ। ਜਿਨ੍ਹਾਂ ਨੇ ਜਨਤਾ ਨੂੰ ਆਪਣਾ ਪਰਿਵਾਰ ਸਮਝਿਆ ਹੋਵੇ, ਉਥੇ ਸਾਮ ਦਾਮ ਦੰਡ ਭੇਦ ਦੀ ਗੱਲ ਕਿਹੜੀ ਆ ਜਾਂਦੀ ਹੈ? ਆਣੀ ਨਹੀਂ ਚਾਹੀਦੀ, ਕਿਸੇ ਦੇ ਮਨ ਦੇ ਵਿੱਚ ਵਿਚਾਰ ਵੀ ਨਹੀਂ ਆਉਣਾ ਚਾਹੀਦਾ। ਇਹਨਾਂ ਦੇ ਗੰਦੇ ਲੋਕਾਂ ਦੇ ਅੰਦਰ ਗੰਦੇ ਵਿਚਾਰ ਨੇ, ਗੰਦੇ ਵਿਚਾਰਾਂ ਕਰਕੇ ਇਹ ਲੋਕ ਭ੍ਰਿਸ਼ਟ ਨੇ ਤੇ ਸਾਡੇ ਦੋਖੀ ਨੇ ਇਨਸਾਨੀਅਤ ਦੇ।
ਬੀਬੀ ਜੀ, ਖਾਲਸਾ ਰਾਜ ਤੇ ਖਾਲਿਸਤਾਨ 'ਚ ਬੀਬੀ ਜੀ ਕਿਵੇਂ ਵੇਖਦੇ ਹਨ ਦੋਵਾਂ ਚੀਜ਼ਾਂ ਨੂੰ? ਅੱਜ ਕੱਲ੍ਹ ਵੈਸੇ ਤਰਨ ਤਾਰਨ ਦੀ ਸੀਟ ਤੇ ਬੜੀ ਚਰਚਾ ਦੇ ਵਿੱਚ ਆ, ਇੱਕ ਖਾਲਸਾ ਰਾਜ ਤੇ ਖਾਲਿਸਤਾਨ।
ਨਹੀਂ, ਖਾਲਸਾ ਰਾਜ ਤੇ ਖਾਲਿਸਤਾਨ ਦੇ ਵਿੱਚ ਕੋਈ ਬਹੁਤਾ ਅੰਤਰ ਨਹੀਂ ਹੈਗਾ, ਸੋਚ ਹੈ। ਖਾਲਿਸਤਾਨ ਕੋਈ ਮੁੱਦਾ ਨਹੀਂ ਹੈਗਾ, ਨਾ ਸਾਡੀ ਕੋਈ ਮੰਗ ਹੈ। ਖਾਲਿਸਤਾਨ ਸਾਡੀ ਮੰਜ਼ਿਲ ਹੈ, ਸਾਡੀ ਮੰਜ਼ਿਲ ਹੈ ਖਾਲਿਸਤਾਨ। ਖਾਲਿਸਤਾਨ ਸਾਡਾ ਸੰਕਲਪ ਹੋ ਸਕਦਾ ਹੈ, ਸਾਡੀ ਮੰਜ਼ਿਲ ਹੋ ਸਕਦੀ। ਤੇ ਇਹ ਹਊਆ ਨਾ ਬਣਾਉਣ। ਸਾਹਿਬ ਹੱਥ ਵਡਿਆਈਆਂ ਜੈ ਭਾਵੈ ਤਾਂ ਦੇ, ਜਦੋਂ ਮਾਲਕ ਦੇ ਦੇਗਾ ਸਭ ਰਾਜ ਕਰਨਗੇ।
ਖਾਲਸਾ ਰਾਜ।
ਖਾਲਸਾ ਰਾਜ, ਮੈਂ ਕਹਿ ਰਹੀ ਹਾਂ ਵੀ ਖਾਲਸ ਹੋ ਜਾਓ ਸਾਰੇ, ਅਸੀਂ ਖਾਲਸੇ ਰਾਜ ਦੇ ਮਾਲਕ ਬਣ ਜਾਣਾ।
ਧੰਨਵਾਦ ਬੀਬੀ ਜੀ। ਬਿਲਕੁਲ ਬੀਬੀ ਜੀ ਕਹਿੰਦੇ ਕਿ ਖਾਲਿਸਤਾਨ ਤੇ ਖਾਲਸਾ ਰਾਜ ਨੂੰ ਦੋ ਕਰਕੇ ਨਹੀਂ ਵੇਖਿਆ ਜਾ ਸਕਦਾ। ਖਾਲਸਾ ਰਾਜ, ਅਸੀਂ ਮਹਾਰਾਜਾ ਰਣਜੀਤ ਸਿੰਘ ਦੀ ਗੱਲ ਕਰਦੇ ਹਾਂ ਤਾਂ ਖਾਲਸ ਦੀ ਗੱਲ ਹੋਊਗੀ ਤੇ ਉਦੋਂ ਪਿਓਰ ਤੇ ਸ਼ੁੱਧ ਦੀ ਗੱਲ ਹੋਊਗੀ। ਵੇਖਦੇ ਹਾਂ ਗਿਆਰਾਂ ਤਰੀਕ ਦੀਆਂ ਵੋਟਾਂ ਵਾ ਤੇ ਚੌਦਾਂ ਦਾ ਰਿਜ਼ਲਟ ਆ ਕਿਹੜੇ ਪਾਸੇ ਜਾਂਦਾ ਵਾ। ਤੇ ਸਾਡੇ ਨਾਲ ਇੱਕ ਬੜੀ ਪਿਆਰੀ ਸ਼ਖਸੀਅਤ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ ਦੇ ਭਰਾਤਾ ਜੀ ਮੌਜੂਦ ਆ, ਉਹਨਾਂ ਨਾਲ ਵੀ ਗੱਲਬਾਤ ਕਰਦੇ ਹਾਂ, ਗੁਰਫਤਿਹ ਸਾਂਝ ਕਰਦੇ ਹਾਂ ਜੀ। ਵਾਹਿਗੁਰੂ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਭਾਈ ਸਾਹਿਬ, ਕਿਵੇਂ ਲੱਗਦਾ ਤਰਨ ਤਾਰਨ ਦੀ ਹਵਾ ਕੀ ਕਹਿੰਦੀ ਆ?
ਇਹ ਵੀਰ ਜੀ ਘੱਟ ਤੋਂ ਘੱਟ ਵੀ ਤੀਹ ਪੈਂਤੀ ਹਜ਼ਾਰ ਦੀ ਲੀਡ ਦੇ ਨਾਲ ਸੰਦੀਪ ਜਿਹੜਾ ਵਾ ਅੱਗੇ ਜਾਊਗਾ, ਜਿੱਤੂਗਾ ਜੀ। ਹਾਂਜੀ, ਸੰਗਤਾਂ ਜਿਹੜੀਆਂ ਉਹਨਾਂ ਦੇ ਵਿੱਚ ਬਹੁਤ ਉਤਸ਼ਾਹ ਵਾ। ਲੋਕ ਜਿਹੜੇ ਉਹਨਾਂ ਦੇ ਪਰਚਾ ਪੁਰਚਾ ਡਰਦਿਆਂ ਤੋਂ ਜਿਹੜਾ ਵਾ ਸਾਹਮਣੇ ਨਹੀਂ ਆਉਂਦੇ। ਵੋਟ ਜਿਹੜੀ ਉਹ ਸਾਰੀ ਅੰਦਰ ਖਾਤੇ ਸੰਦੀਪ ਨੂੰ ਪਾਊ, ਬਿਲਕੁਲ ਜੀ।
ਅੱਛਾ, ਬਾਕੀ ਪਾਰਟੀ ਨੂੰ ਕਿੱਥੇ ਰੱਖ ਕੇ ਵੇਖ ਰਹੇ ਹੋ? ਲੜਾਈ ਤੇ ਅਕਸਰ ਸਿਆਸੀ ਧਿਰਾਂ ਜਿਹੜੀਆਂ ਜਿੰਨੀਆਂ ਵੇਖ ਰਹੇ ਆਪਾਂ, ਅਕਾਲੀ ਦਲ ਹੋਵੇ, ਬੀਜੇਪੀ ਲਾ ਲਓ, ਆਮ ਆਦਮੀ ਪਾਰਟੀ, ਕਾਂਗਰਸ।
ਬਾਕੀ ਪਾਰਟੀਆਂ ਵੀਰ ਜੀ ਸਾਰੀਆਂ ਵੇਖ ਲਈਆਂ ਵਾ। ਪਹਿਲਾਂ ਅਸੀਂ ਅਕਾਲੀ ਦਲ ਨੂੰ ਵੋਟ ਪਾਉਂਦੇ ਹਾਂ ਤੇ ਅਕਾਲੀ ਦਲ ਦਾ ਉਮੀਦਵਾਰ ਜਿਹੜਾ ਸੀ ਉਹ ਹਰਮੀਤ ਸਿੰਘ ਸੰਧੂ ਸੀ, ਉਹਨੂੰ ਤਿੰਨ ਵਾਰਾਂ ਪਿੰਡ ਚੋਂ ਜਿਤਾਇਆ ਜੀ। ਸਾਡੇ ਕਾਰਜ ਵੀ ਉਹ ਕਰਦਾ ਰਿਹਾ, ਪਰ ਹੁਣ ਉਹ ਚਲੇ ਗਿਆ ਆਮ ਪਾਰਟੀ ਝਾੜੂ 'ਚ। ਤੇ ਝਾੜੂ ਵਾਲਿਆਂ ਨੇ ਜਿਹੜਾ ਉਹਨਾਂ ਕੁਛ ਨਹੀਂ ਕੀਤਾ, ਉਹਨਾਂ ਨੇ ਕਿਸਾਨਾਂ ਨੂੰ, ਜੱਟਾਂ ਨੂੰ, ਹਰ ਵਰਗ ਨੂੰ ਲੁੱਟਿਆ। ਝੂਠੇ ਨਾਅਰੇ ਮਾਰੀ ਜਾਂਦੇ ਆ, ਫਲਾਨੇ ਨੂੰ ਨੌਕਰੀ ਦੇਤੀ, ਉਹਨਾਂ ਨੂੰ ਆਹ ਦੇਤਾ, ਆਹ ਦੇਤਾ, ਦਿੱਤਾ ਕੁਛ ਨਹੀਂ ਗਾ, ਕਿਉਂਕਿ ਉਹਦੇ ਕੇ ਕੇਜਰੀਵਾਲ ਦੇ ਚਮਚੇ ਆ। ਪੰਜਾਬ ਨੂੰ ਕਰਜ਼ਾਈ ਕਰ ਦਿੱਤਾ। ਹਾਂਜੀ, ਇੱਕ ਵਾਰ ਆਈ ਕਿਸੇ ਸੱਜਣ ਦੇ ਕਹਿ ਦਿੱਤੇ ਕਾਂਗਰਸ ਨੂੰ ਵੋਟਾਂ ਪਾਈਆਂ ਸੀ ਧਰਮਜੀਤ ਧਰਮਵੀਰ ਗਾਂਧੀ ਨੂੰ, ਅਗਨੀਹੋਤਰੀ ਨੂੰ, ਤੇ ਉਹਨੇ ਸਾਡੇ ਨਾਲ ਇਹ ਰਸੂਖ ਕੀਤਾ, ਮੇਰੇ ਤੇ ਮੇਰੇ ਬੇਟੇ ਦੇ ਉੱਤੇ ਤੇਈ ਚੌਵੀ ਦਾ ਪਰਚਾ ਦਰਜ ਕਰਾਇਆ। ਉਸ ਤੋਂ ਬਾਅਦ ਜਿਹੜਾ ਵਾ ਅਸੀਂ ਇਹਨਾਂ ਤਿੰਨਾਂ ਪਾਰਟੀਆਂ ਨੂੰ ਅਲਵਿਦਾ ਕਹਿ ਦਿੱਤਾ। ਪਿਛਲੀ ਵਾਰ ਅੰਮ੍ਰਿਤਪਾਲ ਨੂੰ ਪਾਈਆਂ ਸੀ ਤੇ ਹੁਣ ਜਿਹੜੀਆਂ ਸੰਦੀਪ ਸੰਨੀ ਦੇ ਭਰਾ ਮਨਦੀਪ ਸਿੰਘ ਨੂੰ ਪਾਉਣੀਆਂ, ਉਹਨੂੰ ਜਿਤਾਉਣਾ, ਵੋਟ ਪੰਥ ਨੂੰ ਪਾਉਣੀ ਆ, ਕਿਉਂਕਿ ਅਸੀਂ ਖਾੜਕੂ ਪਰਿਵਾਰ ਆ। ਸਾਡੇ ਭਰਾਵਾਂ ਨੇ, ਸਾਡੀ ਮਾਤਾ ਨੇ, ਸਾਰਿਆਂ ਨੇ ਸ਼ਹੀਦੀਆਂ ਪਾਈਆਂ। ਆਉਣ ਵਾਲੇ ਸਮੇਂ 'ਚ ਵੀ ਪੰਥ ਦੇ ਨਾਲ ਚੱਲਣਾ, ਜੋ ਪੰਥ ਹੁਕਮ ਲਾਊਗਾ ਉਹ ਸਿਰ ਮੱਥੇ ਤੇ।
ਧੰਨਵਾਦ ਜੀ। ਪੰਜਵੜ ਪਿੰਡ 'ਚ ਮੌਜੂਦ ਹਾਂ ਤੇ ਪੰਜਵੜ ਪਿੰਡ ਤੋਂ ਸ਼ਹੀਦ ਭਾਈ ਪਰਮਜੀਤ ਸਿੰਘ ਪੰਜਵੜ ਦੇ ਭਰਾਤਾ ਨੇ ਕਿਹਾ ਕਿ ਜਿੱਤ ਸੰਦੀਪ ਸਿੰਘ ਸੰਨੀ ਦੇ ਭਰਾਤਾ ਮਨਦੀਪ ਸਿੰਘ ਦੀ ਹੋਊਗੀ। ਕਹਿੰਦੇ ਵੋਟਾਂ ਅਸੀਂ ਅਕਾਲੀ ਦਲ ਨੂੰ ਪਾਈਆਂ, ਇੱਕ ਵਾਰੀ ਕਹਿਣ ਤੇ ਕਾਂਗਰਸ ਨੂੰ ਪਾਉਣੀਆਂ ਪੈ ਗਈਆਂ, ਪਰ ਉਹਨਾਂ ਨੇ ਜੋ ਸਾਡੇ ਨਾਲ ਕੀਤਾ ਉਹਦੇ ਬਾਰੇ ਸੁਣ ਚੁੱਕੇ ਹੋ। ਬੀਬੀ ਪ੍ਰੀਤਮ ਕੌਰ ਸਾਡੇ ਨਾਲ ਸੀ, ਉਹਨਾਂ ਨੇ ਵੀ ਗੱਲ ਕੀਤੀ ਕਿ ਸੰਦੀਪ ਸੰਨੀ ਦੀ ਸੰਨੀ ਦੇ ਭਰਾਤਾ ਮਨਦੀਪ ਸਿੰਘ ਦੀ ਜਿੱਤ ਯਕੀਨੀ ਆ। ਵੇਖਦੇ ਆ, ਗਿਆਰਾਂ ਨੂੰ ਵੋਟਾਂ ਪੈਣੀਆਂ, ਚੌਦਾਂ ਦਾ ਰਿਜ਼ਲਟ ਹੋਣਾ ਵਾ। ਇਹ ਤਾਜ ਤਰਨਤਾਰਨ ਦੀ ਸੀਟ ਦਾ ਕਿਹਦੇ ਸਿਰ ਤੇ ਸਜਦਾ, ਸਮਾਂ ਹੀ ਦੱਸੂਗਾ। ਪਰ ਜੇ ਪੰਥਕ ਹਲਕਿਆਂ 'ਚ ਗੱਲ ਕਰੀਏ, ਪੰਥਕ ਗਲਿਆਰਿਆਂ 'ਚ ਗੱਲ ਕਰਦੇ ਆ, ਤੇ ਮਨਦੀਪ ਸਿੰਘ ਇਸ ਟਾਈਮ ਦੇ ਉੱਤੇ ਕਿਤੇ ਨਾ ਕਿਤੇ ਸਿਆਸੀ ਪਾਰਟੀਆਂ ਨੂੰ ਇੱਕ ਵੱਡੀ ਟੱਕਰ ਦੇ ਰਹੇ ਆ।